ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆਹ ਤੋਕੜ ਗੱਭਣ ਵੈੜ ਤੁਹਾਨੂੰ ਆਹ ਦਿਖਾਵਾਂਗੇ ਤੇ ਦੋ ਸੂਈਆਂ ਤੁਹਾਨੂੰ ਬੱਚੇ ਵਾਲੀਆਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਜੇ?
ਵਧੀਆ ਵਧੀਆ, ਚੱਲੀ ਜਾਂਦਾ ਕੰਮ ਕਾਰ ਫਿਰ?
ਹਾਂ, ਕੰਮ ਕਾਰ ਵਧੀਆ ਚੱਲੀ ਜਾਂਦਾ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ ਡਿਪਟੀ ਜੀ, ਪਿੰਡ ਚੱਕ ਮਸ਼ੀਕਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਆ। ਤੇ ਦੋ ਸੂਈਆਂ ਤੇ ਇੱਕ ਤੋਕੜ ਗੱਭਣ ਨਾ।
ਹਾਂਜੀ, ਇੱਕ ਤੋਕੜ ਗੱਭਣ ਜੀ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੋਂ ਹੀ ਆ, ਇੱਦਾਂ ਹੀ ਆਪਾਂ ਕਰਨੀ। ਥਣ ਤੇ ਦੇਖ ਸਕਦੇ ਲਾਗੇ ਤੋਂ। ਕਿੰਨਾ ਚਿਰ ਹੋ ਗਿਆ ਉਹ ਵੀਰ ਜੀ ਨਾ ਸੂਈ ਨੂੰ?
ਇਹਨੂੰ ਭਾਜੀ ਹਫਤਾ ਹੋ ਗਿਆ ਜੀ।
ਠੀਕ ਆ।
ਨਾੜੂ ਹੈਗਾ ਇਹਦੇ, ਗਾਲੀ ਪਈ ਜਾਂਦੀ, ਗਾੜੀ ਬੰਨਿਆ ਵੱਛਾ।
ਠੀਕ ਆ।
ਵੱਛੀ ਜੀ।
ਵੱਛੀ ਆ ਇਹਦੇ ਮਗਰ।
ਹਾਂਜੀ, ਵੱਛੀ ਜੀ, ਉਹ ਖਾ ਗਈ ਨਾੜੂ।
ਠੀਕ ਆ।
ਹਫਤਾ ਹੋ ਗਿਆ ਸੂਈ ਨੂੰ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਭਾਜੀ ਕਹਿਣ ਨੂੰ ਭਾਵੇਂ 12 ਕਿਲੋ ਕਹਿ ਦਈਏ, ਚਵਾਈ ਚੂਈ ਬੜੀ ਵੈੜ ਦੀ।
ਅੱਛਾ।
ਤੇ 10 ਕਿਲੋਆਂ ਨਾਲ ਕੋਈ ਸੌਦਾ ਕਰ ਲੇ ਮੇਰਾ ਭਰਾ।
ਅੱਛਾ।
10 ਕਿਲੋਆਂ ਇੱਥੇ ਚਵਾ ਦੂੰਗਾ, 10 ਕਿਲੋ ਦੋ ਟਾਈਮ।
ਵਾਜੂਗੀ ਹੋਰ?
ਵਾਜੂਗੀ ਭਾਜੀ, ਦੁੱਧ 12-13 ਕਿਲੋ ਕਰੂਗੀ ਵੈੜ।
ਅੱਛਾ।
ਚਵਾਈ ਚੂਈ ਚੰਗੀ, ਚਵਾਈ ਨੇ ਵਧਣੀ।
ਠੀਕ ਆ।
ਹਾਂ, ਬਾਕੀ ਸੱਜਣ ਬੜੇ ਜਿੰਨਾ ਕੋਲ ਲਿਆਂਦੀ, ਤੁਹਾਡੇ ਵੀ ਤੇ ਸਾਡੇ ਵੀ।
ਠੀਕ ਆ। ਠੀਕ ਆ।
ਤੇ ਹਾਂਜੀ, ਮਾਣ ਕੀਤਾ ਭਾਜੀ ਉਹਨਾਂ ਫੁੱਲ।
ਚਲੋ ਫਿਰ। ਠੀਕ ਹੈ। ਇਸੇ ਕਿਹੜੇ ਸੱਜਣਾ ਕੋਲ ਲੈਂਦੀ ਜੀ?
ਇਹ ਇੱਧਰ ਆਈ ਸੀ ਭਾਜੀ।
ਠੀਕ ਹੈ ਜੀ।
ਰਾਤੀ ਭਾਜੀ ਆਈ ਇਹਦੇ। ਉਹਨਾਂ ਦੀ ਭਾਜੀ ਘਰ ਦੀ ਵੈੜ ਆ ਤੇ।
ਠੀਕ ਆ।
ਹਾਂਜੀ, ਦੂਜਾ ਸੂਆ ਸੂਈ ਏ।
ਤੇ ਰੇਟ ਫਿਰ ਜਾਇਜ਼ ਜਿਹਾ ਕਰ ਦਿਓ, ਕਿਉਂਕਿ ਉਹਨਾਂ ਦੇ ਵੀ ਰੇਟ ਜਾਇਜ਼ ਹੀ ਹੁੰਦੇ ਆ, ਜਿੰਨਾ ਕੁ ਤੁਸੀਂ ਲਿਆਂਦੇ ਪਤਾ ਲੱਗ ਗਿਆ ਸਾਨੂੰ।
ਔਰ ਹਾਂਜੀ ਭਾਜੀ, ਰੇਟ ਤੇ ਚਲੋ ਜਾਇਜ਼ ਹੀ ਹੁੰਦੇ ਆ, ਪਰ ਬੰਦੇ ਚੰਗੇ ਭਾਜੀ, ਆਪਾਂ ਤਾਂ ਪਹਿਲੀ ਵਾਰੀ ਮਿਲੇ ਨਾ।
ਤੇ ਨਹੀਂ, ਆਪਣਾ ਬੜਾ ਪ੍ਰੇਮ ਹੈ ਉਹਨਾਂ ਨਾਲ, ਬੜਾ ਪ੍ਰੇਮ ਆ।
ਹਾਂ, ਤੁਹਾਡਾ ਵੀ ਪ੍ਰੇਮ ਹੈਗਾ, ਆਪਾਂ ਤਾਂ ਪਹਿਲੀ ਵਾਰੀ ਮਿਲੇ। ਬਾਕੀ ਭਾਜੀ ਵੀਰ ਕੋਈ ਵੀ ਨਹੀਂ ਮਾੜਾ ਹੁੰਦਾ, ਆਮ ਮਾੜੇ ਹੋਈਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਵਰਤਿਆ ਨਹੀਂ ਜਾਂਦਾ ਭਾਜੀ ਕਿਸੇ ਨਾਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਤੇ ਮੁੱਲ ਭਾਜੀ ਦਾ ਨਿੱਕਾ ਜਿਹਾ ਹੀ ਆ, ਕਰ ਲਈਏ 36,000।
ਕਿੰਨਾ? ਨਹੀਂ, ਫਿਰ ਕੁਛ ਜਾਇਜ਼ ਜਿਹਾ ਕਰੀਏ।
ਭਾਜੀ ਵੱਛੀ ਦੇ ਭਾਵੇਂ 30 32 ਦੀ ਵੇਚ ਦਈਏ, ਪਰ ਭਾਈ 28,000 ਚ ਮਾਣ ਤਾਨ ਕਰੀਏ, 2000 ਛੱਡ ਦਈਏ, 26,000 ਦੀ ਹਾਂ ਨਾ ਹੀ ਹੋ ਜਾਊਗੀ।
ਅੱਛਾ। ਅੱਛਾ। 26,000 ਦੀ ਦੇ ਦੋਗੇ?
26,000, ਦੁੱਧ 10 ਕਿਲੋ ਜੇ ਤੇ ਐ ਪਾਣੀ ਵਰਗਾ ਠੰਡਾ ਕਰਕੇ, ਵਪਾਰੀਆਂ ਵਾਲਾ 12 ਲੀਟਰ ਜੇ।
ਅੱਛਾ। ਅੱਛਾ।
ਜੇ ਕਿਸੇ ਨੇ ਮੰਨਣਾ ਨਾ, ਮੰਨ ਲਓ ਕਿਸੇ ਨੇ ਕਹਿਣਾ ਜਿਹਨੂੰ 10 ਕਹੀਏ 8 ਕਵੇ ਉਹ, ਉਹਦੇ ਵਾਸਤੇ 14 ਕਿਲੋ ਦੁੱਧ ਆ।
ਅੱਛਾ।
ਹਾਂ ਹਾਂਜੀ, ਐ ਪੱਕਾ ਦੁੱਧ ਹੋਊਗਾ।
ਠੀਕ ਆ। ਠੀਕ ਆ।
ਹਾਂਜੀ, ਇਹ ਗੱਲ ਦਾ ਝੂਠ ਨਹੀਂ ਹੈਗਾ।
ਤੇ ਹੁਣ ਇੱਕ ਆ ਜਰਸੀ ਆ ਜਿਹੜੀ,
ਆ ਜਰਸੀ ਜੀ,
ਇਹਦਾ ਬੱਚਾ ਆ ਜੇ?
ਇਹਦਾ ਵੱਛੀ ਜੀ ਦੀ।
ਇਹਦੇ ਮਗਰ ਵੀ ਵੱਛੀ ਆ, ਦੋਵੇਂ ਵੱਛੀਆਂ ਹੀ ਆ। ਸੋਹਣੀ ਵੱਛੀ ਆ ਇਹਦੇ ਮਗਰ ਵੀ। ਤੇ ਇਹਦੇ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਹਾਂ, ਦੇਖ ਸਕਦੇ ਜੀ।
ਹੈ ਜੇ ਭਾਜੀ ਲੱਸੀ ਜੀ, ਪਰ ਚੀਜ਼ ਚੰਗੀ ਆ, ਥਣ ਥੁਣ ਬੜਾ ਸੋਹਣਾ।
ਹਾਂਜੀ ਹਾਂਜੀ।
ਹਾਂਜੀ ਜੀ, ਬਾਕੀ ਕੋਈ ਸਾਂਭੂਗਾ ਤੇ ਚਲੋ ਹੋ ਜੂਗੀ ਰਾਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਇਹ ਕੋ 8 ਲੀਟਰ ਆ, ਪੱਕਾ ਦੁੱਧ 8 ਲੀਟਰ।
8 ਲੀਟਰ ਆ। ਤੇ ਇਹ ਕਿੰਨਾ ਚਵਾਈ ਜਾਊਗੀ?
ਦੁੱਧ ਭਾਜੀ ਵਾਜੂਗੀ 2 ਕਿਲੋ ਹੋਰ, 10 ਕਿਲੋ ਦੇ ਲਾਗੇ ਬੰਨੇ ਵੀ ਚਵਾਈ ਜਾਊਗੀ। ਬਾਕੀ ਤੁਹਾਨੂੰ ਪਤਾ ਸੂਈ ਸਾਈ ਕਰਕੇ ਲੱਪਾ ਲੁੱਪਾ ਲਾ, ਹਫਤੇ ਹਫਤੇ ਦੀਆਂ ਸੂਈਆਂ ਦੋਵੇਂ।
ਤੋਰੋ ਹਾਂ ਫਿਰ ਇੱਕ ਦਿਨ। ਠੀਕ ਆ।
ਹਾਂਜੀ, ਵੇਖੋ ਭਾਈ ਤੁਰਦੀ ਬੜਾ ਬੜਾ ਸੂਆ ਭਾਜੀ ਘਰ ਵਾਲੇ ਦਾ ਵੀ ਦੂਜਾ ਹੀ ਆਂਦੇ ਸੀ, ਸਾਂਭੀ ਨਹੀਂ ਕਿਸੇ ਨੇ।
ਠੀਕ ਆ।
ਬਾਕੀ ਕੋਈ ਤੀਜਾ ਲਾ ਲਿਆ ਆਪਣੀ ਸਮਝ ਕਰ ਲੇਗਾ।
ਸਾਂਭੀ ਨਹੀਂ ਆ, ਲਿੱਸੀ ਰਹਿ ਗਈ ਹੈ ਗਾਂ ਥੋੜੀ ਜਿਹੀ। ਜੇ ਕੋਈ ਸਾਂਭ ਕਰ ਲੂਗਾ ਤੇ ਰਾਜੀ ਵੀ ਹੋ ਜਾਊਗੀ ਤੇ ਦੁੱਧਾਂ ਵੀ ਵੱਧ ਜਾਊਗੀ।
ਤੋਰਾ ਤਾਰਾ ਬੜਾ ਜਿਹਾ ਹਾਂ,
ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਇਹਦਾ ਮੁੱਲ ਨਿਕਾ ਜੀ
ਕਿੰਨਾ?
ਕਰ ਲਈਏ, ਸੇਮ ਹੀ ਕਰ ਲਈਏ।
ਸੇਮ 26 26 ਕਿ ਵਿੱਚ ਇਹਦਾ ਕੋਈ ਫਰਕ ਪਾ ਦਈਏ?
ਹਾਂ, ਪਾ ਦਈਏ 3000 ਰੁਪਏ ਦਾ, 23,000 ਦੀ ਵੈੜ ਦੇ ਦਾਂਗੇ, 23,000 ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਅੱਛਾ, 23,000 ਦੀ ਦੇ ਦੋਗੇ। ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਕੋਈ ਗੱਲ ਨਹੀਂ, ਫੋਨ ਲਾਵੇ ਮਾਨਤਾਨ ਕਰ ਰਿਹਾ। ਆਪਾਂ ਚਵਾਈ ਵੈੜ ਜਿਹੜਾ ਚੋਲੂ ਛੱਡ ਕੇ ਨਹੀਂ ਜਾਂਦਾ, ਉਹ ਤਾਂ ਪੱਕਾ ਦੱਸਿਆ ਆਪਾਂ, ਪੱਕਾ ਪੱਕਾ ਪੱਕਾ।
ਠੀਕ ਆ। 8 ਕਿਲੋ ਜਿਹੜਾ ਪੱਕਾ ਹੈਗਾ ਵਾ। ਤੇ ਬਾਕੀ ਆ ਮਗਰ ਹੈ ਵੱਛੀ, ਤਾਜੀ ਅਜੇ ਬਹੁਤੇ ਦਿਨ ਨਹੀਂ ਹੋਏ।
ਅੱਛੀ ਜੀ,
ਬਾਕੀ ਜੇ ਕੋਈ ਸਾਂਭ ਕਰੂਗਾ ਤੇ ਬਾਕੀ ਹੋਰ ਵਧਾ ਵੀ ਲਊਗਾ।
ਆਹ ਵੇਖੋ ਚੀਜ਼ ਕੀ ਲੈਂਦੀ ਹੈ।
ਤੇ ਇਹ ਕਾਫੀ ਪਿਆਰੀ ਜੀ ਤੋਕੜ ਗੱਭਣ ਵੈੜ ਆ ਜਿਹੜੀ, ਆਹ ਦੇਖ ਸਕਦੇ।
6.5 ਮਹੀਨੇ ਭਾਈ ਚੈੱਕ ਪਾ ਜੇ,
ਛੋਟਾ ਜਿਹਾ ਚਿਹਰਾ, ਛੋਟੇ ਛੋਟੇ ਕੰਨ ਆ। ਤੇ ਆਪ ਵੀ ਚਲੋ ਕੱਦ ਹਿਸਾਬ ਦਾ ਹੀ ਆ, ਪਰ ਉਤਰਾ ਸਾਂਭੀ ਸੁੰਭੀ ਚੰਗੀ ਆ, ਰਾਜੀ ਰੋਜੀ।
6.5 ਮਹੀਨੇ ਚੈੱਕ ਪਾ ਤੇ 3.5 ਕਿਲੋ ਇੱਕੋ ਟਾਈਮ ਦਾ ਦੁੱਧ ਜੀ।
ਅੱਛਾ, ਇੱਕੋ ਟਾਈਮ ਮਿਲਦੀ।
ਚੋਣ ਨੂੰ ਭਾਵੇਂ ਦੋਵੇਂ ਟਾਈਮ ਚੋਲੋ, ਇੱਧਰ ਰੱਖੋ, ਰੱਸੀ ਨਹੀਂ ਪਾਉਣੀ।
ਅੱਛਾ, ਠੀਕ ਆ।
ਤੇ ਥਾਣਾ ਹੈ ਵਧੀਆ, ਇੱਧਰ ਰੱਖ ਲਓ ਭਾਵੇਂ।
ਤੇ ਸੂਆ ਪਹਿਲਾਂ ਹੀ ਆ ਹਲੇ ਇਹਦਾ?
ਹਾਂ, ਪਹਿਲਾ ਸੂਆ ਰਾਤ ਨੂੰ ਚੋਂਦੇ ਜੋ।
ਅੱਛਾ।
ਹਾਂਜੀ, ਇੱਕੋ ਟਾਈਮ ਮੰਨ ਲਓ 6.5 ਮਹੀਨੇ ਦੀ ਗੱਭਣ ਹੋ ਗਈ, ਮੰਨ ਲਓ ਪਹਿਲੇ ਸੂਏ ਕਿ ਦੂਜੇ ਸੂਏ ਦੀ ਗਾਂ ਗੱਭਣ ਜੀ।
ਹਾਂਜੀ ਹਾਂਜੀ। ਠੀਕ ਹੈ, ਤੋਰੋ ਹਾਂ ਹੁਣ।
ਹਾਂਜੀ, ਚੋਣ ਨੂੰ ਭਾਜੀ ਇਹਨੇ ਕੀ ਕਹਿਣਾ, ਆਪਾਂ ਦੋਵੇਂ ਟਾਈਮ ਟਾਈਮ ਬੜਾ ਹੋ ਗਿਆ ਜੀ। ਹਾਂਜੀ ਹਾਂਜੀ, 3.5 ਕਿਲੋ ਦੁੱਧ ਹੋ ਜੇ, 3 ਕਿਲੋ ਹੋ ਜੇ ਇਹਨਾਂ ਦਾ।
ਹਾਂਜੀ ਹਾਂਜੀ। ਠੀਕ ਹੈ।
ਲਓ ਜੀ,
3 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਦਿੰਦੀ ਇੱਕੋ ਟਾਈਮ ਦਾ ਹੀ।
ਠੰਡੀ ਭਾਜੀ,
ਹੈਗੀ ਵੀ ਠੰਡੀ ਧੀਰੀ ਹੈ, ਬਾਕੀ ਸੋਹਣੀ ਵੈੜ ਆ।
ਸੋਹਣੀ ਬੜੀ ਭਾਜੀ ਬੱਚੀ।
ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਭਾਜੀ ਮੁੱਲ ਤੇ ਮੇਰਾ ਇਰਾਦਾ ਇਹਦਾ ਵੀ ਕਰ ਲਈਏ 38,000 ਹੀ।
ਅੱਛਾ, ਜੇ ਅੱਜ ਹੀ ਕਰ ਦਈਏ ਫਿਰ।
ਕਿੰਨੇ ਦਈਏ ਦੱਸੋ? ਬਰਾਬਰ ਹੀ ਭਾਜੀ ਦੇ ਦਈਏ, ਇੱਧਰਲੀ ਤੇ ਇੱਧਰਲੀ ਬਰਾਬਰ ਹੀ ਦੇ ਦਈਏ।
ਅੱਛਾ, 26 26 ਦੀ, 23 23 ਦੀ।
ਨਾ 23,000 ਦੀ ਆਹ ਵਾਲੀ ਤੇ ਆਹ ਵਾਲੀ।
ਅੱਛਾ, 23 ਦੀ ਭਾਵੇਂ ਕੋਈ ਉਹ ਲੈ ਜੇ, ਭਾਵੇਂ ਕੋਈ ਉਹ।
ਹਾਂਜੀ, ਭਾਵੇਂ ਕੋਈ ਲੈ ਜੇ, ਜੇ ਜੋੜਾ ਖੜੂ ਤੇ 3000 ਹੋਰ ਕਰ ਦਾਂਗੇ ਮਾਨਤਾਨ।
ਅੱਛਾ,
ਹਾਂਜੀ, 43,000 ਦਾ ਦੇ ਦਾਂਗੇ।
ਠੀਕ ਆ।
ਹਾਂਜੀ, ਪੂਰੇ 40,000 ਦਾ ਭਾਈ ਜੋੜਾ ਹੀ ਦੇ ਦਾਂਗੇ।
ਅੱਛਾ, 20-20 ਹਜ਼ਾਰ ਦੀਆਂ।
ਇੱਧਰ ਲਾ ਆਹ ਹਾਂਜੀ, 20-20,000 ਦੀ। ਆਹ ਭਾਜੀ 26,000 ਦੀ ਗਾਂ ਵਾਲੀ ਜੇ, ਵਿੱਚ 100 ਰੁਪਏ ਛੋੜੀ ਹੋਣੀ ਜੀ।
ਠੀਕ। ਉਹ ਕੱਲੀ 26 ਦੀ ਆ ਤੇ 40,000 ਦਾ ਜੋੜਾ ਹੀ ਆ।
ਆਹ 40,000 ਦਾ ਜੋੜਾ ਦਾਂਗੇ। ਬਾਕੀ ਭਾਈ 40,000 ਦੀ ਕੱਲੀ ਵੈੜ ਆ, ਆਹ 2 ਮਹੀਨੇ ਤੋਂ ਸਾਂਭ ਦੂਗੇ।
ਅੱਛਾ।
ਕੱਦ ਤੇ ਆ ਨਾਰਮਲ ਜਿਹਾ, ਬਾਕੀ ਚੀਜ਼ ਬੜੀ ਪਿਆਰੀ ਆ, ਸੋਨਾ ਭਾਜੀ ਜਿੰਨਾ ਵੀ ਹੈਗਾ।
ਹਾਂਜੀ ਹਾਂਜੀ। ਬਾਕੀ ਸੋਹਣੀ ਵੈੜ ਆ। ਠੀਕ ਆ।
ਹਾਂਜੀ, ਬਸ ਭਾਜੀ।
ਤੇ ਠੀਕ ਹੈ ਵੀਰ ਜੀ, ਬਾਕੀ ਆ ਕਿ ਇੱਥੋਂ ਕੋਈ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।